ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅਕਸਰ ਅਜਿਹੇ ਰੂਹ ਕੰਬਾਊ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਦੇ ਨਾਲ ਲੋਕਾਂ ਦੇ ਦਿਲਾਂ 'ਚ ਖੌਫ ਬੈਠ ਜਾਂਦਾ ਹੈ ਅਤੇ ਲੋਕ ਸਫ਼ਰ ਕਰਨ ਤੋਂ ਵੀ ਕਤਰਾਉਣਾ ਸ਼ੁਰੂ ਕਰ ਦਿੰਦੇ ਨੇ। ਜੀ ਹਾਂ, ਅਜਿਹਾ ਹੀ ਇੱਕ ਖੌਫਨਾਕ ਮਾਮਲਾ ਤੁਰਕੀ ਤੋਂ ਸਾਹਮਣੇ ਆਇਆ ਹੈ, ਜਿੱਥੇ ਹਵਾਈ ਅੱਡੇ ਉੱਤੇ ਉਤਰਦਿਆਂ ਹੀ ਮੁਸਾਫਰਾਂ ਦੇ ਨਾਲ ਭਰੇ ਜਹਾਜ਼ ਨੂੰ ਅੱਗ ਲੱਗ ਗਈ ਅਤੇ ਹੰਗਾਮੀ ਹਾਲਾਤ ਦੇ ਵਿੱਚ ਤਕਰੀਬਨ 100 ਜਣਿਆਂ ਨੂੰ ਬਚਾਇਆ ਗਿਆ। ਹਾਲਾਂਕਿ ਦਿਲ ਦਹਿਲਾਉਣ ਵਾਲੇ ਹਾਦਸੇ ਦੌਰਾਨ ਕੁਝ ਪਲਾਂ ਦੀ ਦੇਰ ਵੱਡੇ ਜਾਨੀ ਨੁਕਸਾਨ ਦਾ ਕਾਰਨ ਬਣ ਸਕਦੀ ਸੀ। ਤੁਰਕੀ ਦੇ ਅੰਤਾਲਿਆ ਹਵਾਈ ਅੱਡੇ ਉੱਤੇ ਹਾਦਸਾ ਰੂਸੀ ਜਹਾਜ਼ ਸੁਖੋਈ ਸੁਪਰਜੈਟ ਦੇ ਨਾਲ ਵਾਪਰਿਆ, ਜਿਸ ਵਿੱਚ 89 ਮੁਸਾਫਰ ਅਤੇ 10 ਕਰੂ ਮੈਂਬਰ ਸਵਾਰ ਸਨ। ਹਵਾਈ ਅੱਡੇ ਉੱਤੇ ਉਤਰਨ ਦੌਰਾਨ ਇਸਦੇ ਖੱਬੇ ਇੰਜਨ 'ਚ ਅੱਗ ਨਿਕਲਣੀਆਂ ਸ਼ੁਰੂ ਹੋ ਗਈਆਂ ਅਤੇ ਇਸੇ ਦੌਰਾਨ ਹਵਾਈ ਅੱਡੇ ਉੱਤੇ ਤੈਨਾਤ ਐਮਰਜੈਂਸੀ ਕਾਮੇ ਹਰਕਤ ਵਿੱਚ ਆ ਗਏ। ਮੁਸਾਫਰਾਂ ਦੇ ਉਤਰਨ ਵਾਲਾ ਮੁੱਖ ਦਰਵਾਜ਼ੇ ਨੇੜੇ ਅੱਗ ਦੀਆਂ ਲਾਟਾਂ ਨੂੰ ਵੇਖਦਿਆਂ ਐਮਰਜੈਂਸੀ ਗੇਟ ਖੁਲਵਾਏ ਗਏ ਅਤੇ ਸਲਾਈਡ ਕਰਦੇ ਮੁਸਾਫਰ ਹਵਾਈ ਜਹਾਜ਼ ਤੋਂ ਸੁਰੱਖਿਅਤ ਦੂਰੀ ਤੱਕ ਲਿਜਾਏ ਗਏ। ਦੱਸ ਦਈਏ ਕਿ ਤੁਰਕੀ ਦੇ ਟਰਾਂਸਪੋਰਟੇਸ਼ਨ ਮੰਤਰਾਲੇ ਨੇ ਦੱਸਿਆ ਕਿ ਜਹਾਜ਼ ਦੇ ਪਾਇਲਟ ਵੱਲੋਂ ਸਮਾਂ ਰਹਿੰਦੇ ਐਮਰਜੈਂਸੀ ਕਾਲ ਕਰ ਦਿੱਤੀ ਗਈ ਅਤੇ ਅੱਗ ਬੁਝਾਊ ਦਸਤੇ ਦੇ ਮੈਂਬਰ ਹਵਾਈ ਪੱਟੀ ਨੇੜੇ ਪਹੁੰਚ ਗਏ। ਦੂਜੇ ਪਾਸੇ ਅਜ਼ੀਮਤ ਏਅਰਲਾਈਨਸ ਦੇ ਜਹਾਜ਼ ਵਿੱਚ ਸਵਾਰ ਮੁਸਾਫਰਾਂ ਨੂੰ ਸੁਰੱਖਿਅਤ ਬਾਹਰ ਕੱਢਣ ਦੇ ਪ੍ਰਬੰਧ ਵੀ ਕੀਤੇ ਗਏ। ਟਰਾਂਸਪੋਰਟੇਸ਼ਨ ਮੰਤਰਾਲੇ ਨੇ ਵੀ ਦੱਸਿਆ ਕਿ ਬਚਾਓ ਕਾਰਜਾਂ ਦੌਰਾਨ ਕੋਈ ਮੁਸਾਫਰ ਜ਼ਖਮੀ ਨਹੀਂ ਹੋਇਆ ਅਤੇ ਜਲਦੀ ਅੱਗ ਵੀ ਬੁਝਾ ਦਿੱਤੀ ਗਈ। ਹਾਦਸੇ ਨੂੰ ਵੇਖਦਿਆਂ ਹਵਾਈ ਅੱਡੇ ਉੱਤੇ ਆਵਾਜਾਈ ਨੂੰ ਕੁਝ ਘੰਟੇ ਵਾਸਤੇ ਰੋਕ ਦਿੱਤਾ ਗਿਆ। ਉਧਰ ਅਜ਼ੀਮਤ ਏਅਰਲਾਈਨਸ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਮੌਸਮ ਦੀ ਖਰਾਬੀ ਦੇ ਕਾਰਨ ਜਹਾਜ਼ ਲੈਂਡ ਕਰਵਾਉਣ ਦੇ ਵਿੱਚ ਦਿੱਕਤ ਆਈ ਅਤੇ ਇਸੇ ਦੌਰਾਨ ਖੱਬੇ ਇੰਜਨ ਦੇ ਵਿੱਚ ਚੰਗਿਆੜੇ ਨਿਕਲਣੇ ਸ਼ੁਰੂ ਹੋ ਗਏ। ਇਸੇ ਦੌਰਾਨ ਰੂਸ ਦੇ ਫੈਡਰਲ ਐਵੀਏਸ਼ਨ ਅਥਾਰਟੀ ਨੇ ਕਿਹਾ ਕਿ ਹਾਦਸੇ ਦੇ ਕਾਰਨਾਂ ਦੀ ਪੜਤਾਲ ਵੀ ਕੀਤੀ ਜਾ ਰਹੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਰੂਸ ਮੁਸਾਫਰ ਜਹਾਜ਼ਾਂ ਦੀ ਕਿੱਲਤ ਦੇ ਨਾਲ ਜੂਝ ਰਿਹਾ ਹੈ, ਜੋ 2022 ਦੇ ਵਿੱਚ ਯੂਕਰੇਨ ਉੱਤੇ ਹਮਲੇ ਮਗਰੋਂ ਪੱਛਮੀ ਮੁਲਕਾਂ ਦੇ ਵੱਲੋਂ ਲਾਗੂ ਕੀਤੀਆਂ ਗਈਆਂ ਸਨ। ਇੰਨਾ ਹੀ ਨਹੀਂ, ਹਾਦਸੇ ਦਾ ਸ਼ਿਕਾਰ ਬਣਿਆ ਜਹਾਜ਼ 7 ਸਾਲ ਪੁਰਾਣਾ ਦੱਸਿਆ ਜਾ ਰਿਹਾ ਹੈ ਅਤੇ ਇਸ ਤੋਂ ਪਹਿਲਾਂ ਕਦੇ ਕੋਈ ਵੀ ਵੱਡੀ ਸਮੱਸਿਆ ਨਹੀਂ ਆਈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।